ਲੋ ਬਾਈ, ਇੱਕ ਤਾਂ ਲੱਗ ਗਿਆ ਮੀਂਹ ਉਰੇ ਆਉਂਦਿਆਂ ਨੂੰ, ਤੇ ਰਸਤੇ ਤੇ ਗਿਰ ਰਹੇ ਪਹਾੜ, ਪੱਥਰ ਬੜਾ ਗਿਰ ਰਿਹਾ ਹੈ ਉੱਪਰ ਤੇ, ਇਹਦੇ ਕਰਕੇ ਰੁਕੇ ਗਏ। ਉਧਰ ਵਾਲੀ ਲਾਈਨ ਵੀ ਰੁਕ ਗਈ, ਇੱਧਰ ਵਾਲੀ ਵੀ ਰੁਕ ਗਈ। ਲਾਈਨ ਬਹੁਤ ਲੰਬੀ ਹੈ। ਆਹ ਦੇਖ, ਇੱਥੇ ਜੇ ਬੋਲਦਾ ਏ, ਇੱਥੇ ਜੇ ਬੋਲਦਾ ਸੋਨੂੰ। ਜਦ ਕਹੀ ਗਿਆ ਉੱਥੇ ਹੀ ਰਹਿ ਜਾਂਦੇ ਲੰਗਰ 'ਚ, ਮੰਨੇ ਨਹੀਂ ਹੈ। ਬਾਈ ਗੱਡੀ ਸਹੀ ਚਲਾਓ। ਹਜੇ ਕਿੱਥੇ ਯਾਰ? ਪੱਥਰ ਗਿਰ ਰਹੇ ਹੈ ਜ਼ੋਰ ਨਾਲ ਉੱਪਰ ਤੇ। ਹੈਂ? ਆ ਜਾਓ। ਆ ਸੁੰਦਰੀ ਖੜੀ ਸਾਡੀ।
ਤਾਂ ਹੀ ਕਹਿੰਦਾ ਉਰੇ ਤੇ
ਆ ਗਿਰ ਰਹੇ ਆ ਉੱਪਰ ਤੇ।
ਛੋਟੇ ਛੋਟੇ ਹੈ ਨਾ।
ਹਾਂ, ਆ ਗਿਰ ਰਿਹਾ ਪਹਾੜ ਪ੍ਰੀਤ।
ਹਾਂ ਹਾਂ, ਇਹ ਬਈ
ਬੰਦਾ ਬੈਠਾ ਵੀ ਉੱਥੇ।
ਆ ਲਾਇਆ ਹੋਇਆ ਹੈ ਸਾਰਾ ਕੁਝ।
ਹਾਂ।
ਆ ਦੇ ਖਾਸਾ ਗਿਰਿਆ ਵਾ ਆਹ।
ਖਾਸਾ ਗਿਰ ਲਿਆ ਪੱਥਰ ਤੇ ਪਹਾੜ ਜਮੇ ਹੀ ਉਹ ਹੋਇਆ ਪਿਆ, ਖਿਸਕ ਰਿਹਾ, ਉਹ ਦੇਖ, ਪੱਥਰ ਖਿਸਕ ਰਹੇ ਆ।
ਆ ਉੱਪਰ ਤੇ ਉਤਰ ਰਹੇ ਆ।
ਹਾਂ, ਇਹ ਵੀ ਆਪਣਾ ਬਾਈ ਸਮਾਨ ਸਮੂਨ।
ਇਹ ਹੈ ਤਾਂ ਪਹਾੜੀ ਏਰੀਆ 'ਚ ਔਖਾ ਹੀ ਹੈ। ਇਹ ਬਾਬੇ ਉਹ ਗੱਡਦੇ ਹੋਣੇ ਵਿੱਚ, ਆਹ ਲਾਉਂਦੇ ਹੋਣੇ ਸਰੀਏ ਜੇ।
ਹਾਂ।
ਕਨੈਕਸ਼ਨ ਕਰਦਾ।
ਹਾਂ, ਉਹਦੇ ਕਰਕੇ ਪਹਾੜ ਜਿਹੜਾ ਗਿਰਨਾ, ਉਹ ਤਾਂ ਗਿਰਨਾ ਹੀ ਹੈ। ਲਾਈਨ ਬਹੁਤ ਲੰਬੀ ਲੱਗ ਜਾਂਦੀ ਹੈ ਜਾਮ ਫਿਰ। ਚਲੋ, ਆਪਣਾ ਬਾਈ ਦੇਖ ਕੇ ਆਇਓ ਜਿਹਨੇ ਆਉਣਾ ਮੇਰਾ ਵੀਰ, ਆਰਾਮਦਾਰੀ ਨਾਲ।
ਮੀਂਹ 'ਚ ਬਾਈ ਮੋਟਰਸਾਈਕਲ ਦਾ ਸਫ਼ਰ ਨਾ ਕਰੋ। ਗੱਡੀ 'ਚ ਤਾਂ ਐਂ ਛੱਤ ਹੁੰਦੀ ਹੈ ਉੱਪਰ, ਬੰਦਾ ਆਪਣਾ ਆਪ ਗੱਡੀ ਦਾ ਉਹ ਬਚਾਓ ਹੋ ਜਾਂਦਾ ਗੱਡੀ ਪਰ, ਨਹੀਂ ਬੰਦੇ ਦੇ ਵੱਜਿਆ ਬਹੁਤ ਨੁਕਸਾਨ ਆ।
ਤਾਂ ਹੈ ਹੀ ਹੈ, ਤਿੱਖੇ ਹੁੰਦੇ ਨੇ।
ਹਾਂ।
ਸਹੀ ਹੈ, ਕੋਈ ਦਿੱਕਤ ਨਾ ਐਸੇ ਤਾਂ ਐਸੇ।
ਉਹ ਯਾਰ, ਜਦ ਆਪਾਂ ਇਸ ਸਾਈਡ ਨੂੰ ਕੱਟ ਕੇ ਮੋੜਦੇ ਨਾ, ਪੂਰਾ ਬ੍ਰੇਕ ਲਾਉਂਦੇ, ਦਬਦੀ ਹੈ ਨੀਚੇ ਨੂੰ, ਤਾਂ ਆਵਾਜ਼ ਆਉਂਦੀ ਹੈ, ਖੜ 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 ਦੀ ਆਵਾਜ਼ ਆਉਂਦੀ ਹੈ।
हाँ, उठाते पर कर करके ना, वो इसका राइट साइड का एक्सल आवाज करता है।
ਐਕਸਲ ਤਾਂ ਠੀਕ ਹੈ, ਐਕਸਲ ਤਾਂ ਮੈਨੂੰ ਪਤਾ ਵੀ ਕਿਹੜੀ ਆਵਾਜ਼ ਆਣੀ ਹੈ। ਇਹਦੇ ਪੈਡਲਾਂ ਕੋਲ ਤੇ ਆਵਾਜ਼ ਆਉਂਦੀ ਹੈ, ਉਹ ਤਾਂ ਬਾਹਰ ਤੇ ਆਵਾਜ਼ ਆਉਂਦੀ ਸੀ ਨਾ ਐਕਸਲ ਦੀ। ਜਿਹੜੇ ਅੰਦਰ ਤੇ ਆਵਾਜ਼ ਆਉਂਦੀ ਪੈਡਲ ਪਾ ਤੇ, ਉਹ ਦਿੱਕਤ ਕਰ ਰਿਹਾ।
अंदर आवाज है बॉडी में?
ਹਾਂ, ਅੰਦਰ ਤੇ ਆਵਾਜ਼ ਆਉਂਦੀ ਹੈ।
बॉडी आवाज कर रही है?
बॉडी नहीं आवाज कर रही, जो क्लच है ना, वो आवाज कर रहा है। जब हम काटते हैं ना, ये झुकती है नीचे। ਸ਼ੌਕਰ ਦਾ ਉਹ ਤਾਂ ਨਹੀਂ ਕਿਤੇ ਕੱਟ ਗਿਆ, ਰਬੜ ਵਗੈਰਾ?
तो इसका शॉकर तो मिलेगा नहीं है ना यहाँ?
ਨਹੀਂ, ਰਬੜ ਦੀ ਗੱਲ ਕਰਦਾ, ਸ਼ੌਕਰ ਤਾਂ ਠੀਕ ਹੈ।
रबड़ नहीं मिलेगा ना?
नहीं ना, रात में शोकर नहीं मिलेगा तो कोई ऐसा कोई दिक्कत ना, तुम चलाओ अपने यहाँ जाके करा लेना, ऐसा कुछ नहीं है कि आप रास्ते में खड़े हो जाओगे।
अच्छा, पक्की बात है?
डन है, बिल्कुल डन है, 100%। क्योंकि मैंने देख लिया पहियों को कोई कमी नहीं, बेफिक्र होकर कितनी चलाओ कितनी भजाओ।
ਠੀਕ ਹੈ, ਚਲ ਠੀਕ।
क्योंकि भाई
ਚਲੋ ਬਾਈ ਦੇਖਦੇ ਆ, ਥੋੜੀ ਦਿੱਕਤ ਆ ਗਈ ਤਾਂ ਅੱਗੇ ਜਾ ਕੇ ਹੁਣ ਜੇ ਬਣਦੀ ਗੱਲ। ਚਲੋ ਬੈਠੋ ਬਾਈ।
डिक्की खोल, डिक्की खोली।
ਜਾਨਕੀ
ਝੂਲਾ ਇੱਧਰ ਹੈਗਾ, ਉਹ ਲਕਸ਼ਮਣ ਝੂਲਾ ਨਾ, ਰਾਮ ਝੂਲਾ, ਸੌਰੀ।
ਜਾਨਕੀ ਝੂਲਾ ਹੈ। ਲੜੀਆਂ 'ਚ ਫੋਟੋ ਦੇ ਕੇ ਘੈਂਟ ਬਣਾਈ ਬਾਬਾ ਜੀ ਦੀ। ਲੋ ਜੀ, ਆਪਾਂ ਪਹੁੰਚ ਗਏ। ਇੱਕ ਝੂਲਾ ਉਹ ਉੱਧਰ ਹੈ ਜੀ। ਇਹ Rishikesh ਸਫਾਈ ਦੇਖ ਲਓ ਬਾਈ ਉਰੇ ਕਿੰਨੀ ਹੈ,
ਚਾਚੂ, ਚਾਚੂ, ਦੇਖੀ ਡੁਬਕੀਆਂ ਕਿੰਨੀਆਂ ਲਾਈਆਂ ਏ।
ਠੰਡੀ ਠਾਰ ਹਵਾ ਲੱਗਦੀ। ਉਰੇ ਵੀ ਨਹਾਉਣਾ ਏ, ਨਹਾਉਣਾ ਏ ਉਰੇ ਵੀ ਹੈ।
ਆ ਦੇਖੋ ਚੰਨਾਂ ਲੱਗੀਆਂ ਹੋਈਆਂ, ਚੰਨਾਂ ਲੱਗੀਆਂ ਹੋਈਆਂ।
ਚੈਨਾਂ ਲੱਗੀ ਵੀ ਨਹਾਉਣ ਵਾਸਤੇ ਪੁੱਤ ਇਹ। ਹਾਂਜੀ
ਮੰਦਰ ਮੁੰਦਰ ਸਾਰੇ ਇੱਕ ਲਾਈਨ 'ਚ ਬਈ ਇੱਧਰ ਹੈ ਲੱਗੇ ਨਹੀਂ ਗਾਹਣਾ ਕਿ ਫੋਟੋ ਲੱਗੇ ਨੇ ਤੇ ਬਈ ਇੱਕ ਬਣ ਰਿਹਾ ਉੱਧਰ,
ਹਾਂ, ਲక్ష్ਮਣ ਝੂਲਾ ਬਣ ਰਿਹਾ ਏ।
ਸ਼ੀਸ਼ਿਆਂ ਦਾ ਬਣ ਰਿਹਾ ਇੱਧਰ, ਇਹ ਵੀ ਝੂਲਾ ਹੀ।
ਐਨ ਵਧੀਆ ਬਣਾਇਆ ਵਾ। ਤੇ ਬਾਈ ਪਲੇਸ ਉੱਪਰ ਬੈਠਣ ਵਾਸਤੇ ਕਾਫੀ ਕੂਫੀ ਤੇ ਵਧੀਆ ਬਣਾਇਆ ਵਾ ਵੀ।
ਚੱਲ ਠੀਕ ਆ ਬਾਈ,
ਹੁਣ ਆਪਾਂ ਨੇ ਉਹ ਝੂਲੇ ਤੇ ਜਾ ਕੇ ਨਾ ਕ੍ਰਾਸ ਹੋ ਕੇ ਉੱਧਰ ਨੂੰ ਸਾਰਾ ਘੁੰਮ ਕੇ ਇੱਧਰ ਨੂੰ ਆਉਣਾ ਆਪਾਂ ਨੇ।
ਪਾਣੀ ਦੇਖ
ਉਹ ਸਾਹਮਣੇ ਲੋਕ ਮੱਥਾ ਟੇਕਦੇ ਆ।
ਮੈਂ ਦੇਖ
ਪਾਣੀ ਤਾਂ ਨਾਰਮਲ ਹੀ ਆ ਇਹ। ਨਹੀਂ ਨਹੀਂ ਗੁਰਬਾਜ, ਉੱਪਰ ਜਿੰਨਾ ਠੰਡਾ ਤਾਂ ਨਹੀਂ ਹੈ, ਉੱਪਰ ਤਾਂ ਬਹੁਤ ਠੰਡਾ ਤਾਂ ਨਹੀਂ।
ਨਹੀਂ ਆ, ਠੰਡਾ ਪਾਣੀ ਉਨਾ ਹੀ ਆ ਬਾਈ।
ਆ ਜਾ।
ਠੰਡਾ ਨਹੀਂ ਹੈਗਾ।
ਲਓ ਜੀ, ਆਪਾਂ ਤੁਹਾਨੂੰ ਬਾਕੀ ਉੱਧਰ ਜਾ ਕੇ ਵਿਊ ਦਿਖਾਉਂਦੇ ਆ। ਹੋਰ ਲੋਕ ਆਉਂਦੇ ਨਹਾਉਣ ਨੂਣ ਵਾਸਤੇ, ਇਸ਼ਨਾਨ ਕਰਨ। ਲੈ ਵੀ ਮੁੰਡਾ ਨਾਮ ਲਿਖਣ ਲੱਗਿਆ ਆਪਣਾ,
ਮੈਨੂੰ ਲੱਗਦਾ ਵੀ ਕੰਮ ਘੱਟ ਪੈ ਜਾਣੀ ਜਗ੍ਹਾ ਨਾਮ ਲਿਖਣ ਨੂੰ।
ਮੈਨੂੰ ਲੱਗਦਾ। ਦੇਖੀ ਉੱਧਰ ਨਾ ਚੱਲ ਜਾਈਂ ਗੰਗਾ 'ਚ। ਬਾਕੀ ਕਿਤੇ ਲਿਖੂੰਗਾ ਹੁਣ ਰੋੜੇ ਪਰ।
ਉਹੀ ਤੈਨੂੰ ਕਹਿੰਦੀ ਘੱਟ ਪੈ ਗਿਆ ਕੰਮ।
ਲੈ ਵੀ Rishikesh ਦੀ ਮਾਰਕੀਟ, ਉਰੇ ਮੂਰਤੀਆਂ, ਕੱਪੜੇ ਬਹੁਤ ਸੋਹਣੇ ਸੋਹਣੇ ਆ ਬਾਈ ਪੁਰਾਣੇ। ਉਹਦੇ 'ਚ ਫੈਸ਼ਨ 'ਚ ਬਹੁਤ ਲੋਕ ਆਉਂਦੇ ਉਰੇ ਘੁੰਮਣ, ਬਾਹਰ ਦੀਆਂ ਕੰਟਰੀਆਂ ਦੇ ਵੀ ਆਉਂਦੇ ਆ।
ਪੁੱਤ ਮੇਰਿਆ, ਹੈਲੋ, ਘਰ ਜਾ ਕੇ ਕੁਛ ਨਹੀਂ ਉਹਨਾਂ ਨੇ ਦਵਾਉਣਾ ਤੈਨੂੰ, ਫੜ ਉਧਰ। ਸਵਾਦ ਹੈ? ਹੈਂ? ਉਹ ਨਹੀਂ ਤਾਂ ਸਵਾਦ ਜੂਸ, ਉਹ ਨਹੀਂ ਤਾਂ ਸਵਾਦ। ਨਿਆਣੇ ਤਾਂ ਖਾਉਂਗੇ ਹੁਣ।
ਇਹ 'ਚ ਕਿਆ ਪਾਇਆ ਵਾ?
ਹੈਲੋ, ਨਿਆਣੇ ਦਾ ਤੂੰ ਜੇ ਕਰਾਉਣਾ ਕਰਾ ਲਾ, ਹੋਰ ਉਹਦੇ ਕੀ ਦੇਖੀ ਜਾਂਦਾ, ਡੁੱਲ ਕੇ ਦੇਖੀ।
ਕਿਆ ਪਾਇਆ ਵਾ ਤੇ ਚਲ ਚੱਲੀਏ ਫਿਰ, ਪੀਣ ਜਾਂਦੇ ਜਾਂਦੇ ਪੀ ਲੈਣਾ।
ਹਾਂ, ਐਡਾ ਕਿਤੇ ਉਹਦੇ ਗਿੰਬਲ ਲੱਗੀ ਹੋਈ ਹੱਥ ਪਰ। ਪੀ ਲੈ, ਪੀ ਲੈ ਪੁੱਤ।
घूमना भी हो, चलना भी है, नहीं चलेगा।
ਲੈ ਵੀ ਪੂਰਾ ਹਿੱਲ ਰਿਹਾ ਪੁਲ।
देखो।
ਹਾਂ ਬਈ।
ਠੀਕ ਹੈ ਗੁਰਬਾਜ, ਹਿੱਲਦਾ ਹੈ? ਹਾਂ,
ਨਹੀਂ ਆ।
ਹਵਾ ਐਨ ਠੰਡੀ ਚੱਲ ਰਹੀ ਹੈ ਉਰੇ। ਹਿੱਲਦਾ ਬੰਦੇ ਲੱਗਦਾ, ਡਰ ਲੱਗਦਾ। ਆ ਜਾ ਵੀ ਦਿਖਾਉਂਦੇ ਆ ਆਪਾਂ ਤੇ ਅੱਗੇ ਚੱਲਦੇ ਆ। ਦੇਖੋ ਜੀ ਬਾਈ, ਇਹ ਚੈੱਕ ਕਰੋ ਉੱਪਰ ਤੇ ਹਵਾ ਬਾਈ ਬਹੁਤ ਚੱਲ ਰਹੀ ਹੈ, ਵੀ ਐਦਾਂ ਲੱਗਦਾ ਵੀ ਫੋਨ ਥੱਲੇ ਹੀ ਜਾਊਗਾ, ਉੱਪਰ ਨਹੀਂ ਜਾਊਗਾ। ਹਵਾ ਖਿੱਚ ਰਹੀ ਪੂਰੀ। ਹਾਂ, ਇਹਦਾ ਚੰਡੋਲ ਵਾਲਾ ਹੀ ਕੰਮ ਲੱਗਦਾ ਹੈ। ਪਤਾ ਨਹੀਂ ਅੱਜ ਕੁਦਰਤੀਓ ਹਵਾ ਜ਼ਿਆਦਾ ਚੱਲਦੀ ਹੈ ਸੋਨੇ ਹੈ। ਹਾਂ, ਫੋਨ ਵੀ ਹੱਥ ਚੋਂ ਭੱਜ ਰਿਹਾ ਏ। ਕੱਪੜਿਆਂ ਦੇ ਬਾਈ ਦੇਖ ਲਓ ਵੀ ਹਵਾ ਕਿੰਨੀ ਕੁ ਚੱਲ ਰਹੀ ਹੈ। ਲੋ ਜੀ, ਕ੍ਰਾਸ ਹੋ ਚੱਲੇ ਆਪਾਂ। ਕਿੱਥੇ ਗਿਆ ਸਾਡਾ ਬੰਦਾ? ਹਾਂ ਬਾਈ, ਠੀਕ ਹੈ, ਡਰ ਤਾਂ ਨਹੀਂ ਲੱਗਦਾ ਹੈ?
ਚਲੇ ਜਾਣਾ ਉਧਰ ਡਰ ਨਹੀਂ ਲੱਗਦਾ ਤਾਂ ਠੰਡ ਲੱਗਦੀ ਹੁੰਦੀ। ਇਹ ਸਿੰਘ ਨੂੰ ਲੱਗਦੀ ਆ।
ਲੈ ਵੀ ਕ੍ਰਾਸ ਕਰਿਆ ਏ ਤੇ ਹੁਣ ਆਪਾਂ ਜਾਣਾ ਦੂਸਰੇ ਪੁਲ ਤੇ, ਦੂਸਰੇ ਝੂਲੇ ਤੇ ਲਾ ਲਓ। ਹਾਂ ਬਾਈ,
ਹਾਂ ਜੱਗੇ ਇੱਕ
ਅਮਰੀਕਾ ਕਹਿੰਦਾ ਫਲਾਣੇ ਪੁਲ ਨੂੰ ਚੱਲੀਏ।
ਹਾਂਜੀ, ਜਿਹੜਾ ਪੱਕਾ ਏ। ਤੁਸੀਂ ਵੀ ਕਹਿੰਦੇ ਕਦੋਂ ਦਾ ਕਦੋਂ ਦਾ ਝੂਲਾ ਦੇਖਣਾ ਵੇ ਦੇਖਣਾ।
ਦੇਖ ਲਿਆ ਜੀ।
ਬਾਈ ਜੀ ਮੰਦਿਰ ਪਾ ਪਹੁੰਚ ਗਏ ਆਪਾਂ। ਉਰੇ ਪਹਿਲਾਂ ਵੀ ਆਏ ਤੇ 2020 ਚ, 20 ਚ ਵੀ ਆਪਾਂ ਉਰੇ ਫੋਟੋ ਫੋਟੋ ਖਿੱਚ ਕੇ ਗਏ ਤੇ। ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਹੈ।
ਸੋਨੇ ਇੱਧਰ ਤਾਂ ਬਾਜ਼ਾਰ ਹੈ, ਉਧਰ ਨੂੰ ਚੱਲੀਏ। ਇਹ ਬਈ ਮੂਰਤੀਆਂ, ਦੇਵੀ ਦੇਵਤੇ ਸਾਰੇ ਭਗਵਾਨ। ਸੋਨਾ ਵੀਰ ਮੇਰੀ ਪਾਰਟੀ ਕਰਨ ਲੱਗਿਆ। ਸੋਨਾ ਕਾਹਦੀ ਪਾਰਟੀ ਕਰਨ ਲੱਗਿਆ?
ਆ ਲੈਣ ਲੱਗਿਆ ਵਾ ਪੌਪਕੌਰਨ ਜੇ।
ਲੈ
ਗਰਮ ਦੇ ਦੇ ਮਾੜੇ।
ਉਹ ਦੂਏ ਨਹੀਂ ਹੈ ਯਾਰ, ਹਲਦੀ ਜਿਹੇ ਵਾਲੇ।
ਕੋਈ ਨਹੀਂ, ਆਈ ਖਾ ਕੇ ਦੇਖੋ, ਇਹਨੇ ਆਨੰਦ ਲਿਆ ਦੇਣਾ।
ਆਨੰਦ ਦਾ
ਭਾਈ ਭਾਈ ਯਾਰ।
एक मिनट भैया, निकाल लो, गर्म तो निकालने दो।
ਇਹ ਸਾਡੇ ਆੜੀ ਕਹਿੰਦੇ ਪੌਪਕੌਰਨ ਖਾਣੇ ਆ।
ਫਿੱਕੇ ਜਿਹੇ ਤਾਂ ਪਹਿਲੀ ਵਾਰੇ ਖਾਣ ਲੱਗਿਆ।
ਉਹ ਨਹੀਂ, ਫਿੱਕੇ ਦਾ ਸਵਾਦ ਲੱਗਦੇ ਆ।
ਵਿਆਹਾਂ 'ਚ ਹਲਦੀ ਵਾਲੇ ਖਾ ਖਾ ਪਤਾ ਨਹੀਂ ਉਹ ਜਿਹੇ ਤਾਂ ਹੋਏ ਪਏ ਆ।
ਹਾਂ, ਤੁਹਾਡੇ ਮੂੰਹ ਉਵੇਂ ਦੇ ਹੋ ਗਏ।
ਉਹ ਬੇਇੱਜ਼ਤੀ ਕਰਾ।
ਸਵਾਦ ਹੈ ਪੁੱਤ, ਧੂੰਆਂ ਲੱਗ ਗਿਆ। ਸਵਾਦ ਹੈ।
ਯਾਰ ਇਹਨੂੰ
ਲੈ ਲੈਂਦੇ ਇੱਕ ਡੱਬਾ, ਦੋ ਲੈ ਲਈਏ,
ਦੋ ਲੈਣੇ, ਇੱਕ ਲੈਣਾ?
ਕਿੰਨੇ ਦਾ ਇੱਕ?
ਇੱਕ ਲੈ ਲਓ ਯਾਰ, ਇੱਕ ਲੈ ਲਓ ਯਾਰ, ਖਾ ਤਾਂ ਹੋਣਾ ਨਹੀਂ ਬਾਈ,
40 ਰੁਪਏ ਇੱਕ ਵਾਧੂ ਹੈ ਯਾਰ, ਮੁੱਕ
ਸਵਾਦ ਹੀ ਲੈਣਾ।
ਆਪਣਾ ਸਵਾਦ ਲੈਣਾ ਹੈ।
ਇੱਕ ਲੈ ਲਓ।
ਉੱਥੇ
ਸ਼ਿਵ ਜੀ ਦੀ,
ਲਕਸ਼ਮਣ ਜੀ ਹੈ,
ਲਕਸ਼ਮਣ ਜੀ ਨੇ ਤੀਰ ਚਲਾ।
ਹਨੂਮਾਨ ਜੀ।
ਹਨੂਮਾਨ ਜੀ, ਸ਼ਿਵ ਜੀ ਮਹਾਰਾਜ ਦਾ ਲਕਸ਼ਮਣ ਹਨੂਮਾਨ ਜੀ।
ਲਓ ਜੀ, ਇਹ ਹੈਗੀ ਦੂਸਰੇ ਸਾਈਡ ਦੀ ਮਾਰਕੀਟ।
ਅਸੀਂ ਆਪ ਹੀ ਲੈ ਲੈਂਦੇ
ਇਸ ਸਾਈਡ ਥੋੜਾ ਜਿਹਾ ਘੱਟ ਹੈ, ਦੂਸਰੀ ਸਾਈਡ ਦੋਹੇ ਸਾਈਡ ਦੁਕਾਨਾਂ ਏ। ਇੱਧਰ ਇਸ ਸਾਈਡ ਹੈ।
ਉਹ ਤਾਂ ਆਪਾਂ ਰਹਿ ਗਏ ਲੈਣ ਨੂੰ।
ਕਹਿ ਰਹਿ ਗਏ ਲੈ ਲਾ ਬਾਈ, ਤੂੰ ਤਾਂ ਵਿਆਹਿਆ ਹੋਇਆ, ਲੈ ਸਕਦਾ।
ਲੈ ਗੁਰਬਾਜ।
ਨਾਗ
ਸੱਪ ਨਾ ਫੜਾਈ ਜਾਓ ਤੁਸੀਂ।
ਮੂਰਤੀਆਂ ਹੈਗੀ ਬਾਈ, ਸ਼ਿਵਜੀ ਮਹਾਰਾਜ ਦੀ ਮੂਰਤੀ ਹੈ ਵਿੱਚ ਬਣਾਈ ਵੀ ਪਾਣੀ ਦੇ, ਤੇ ਗੇਟ ਆਈ ਤੇ ਮੰਦਿਰ ਹੈ ਇਸ ਸਾਈਡ, ਇੱਧਰ ਵੀ ਤੇ ਇਸ ਸਾਈਡ ਵੀ। ਟਾਈਮ ਪੀਸ ਬਹੁਤ ਸੋਹਣਾ ਬਣਾਇਆ ਹੋਇਆ ਹੈ, ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ ਜੀ। ਜ਼ਰੂਰ ਦੇਖਿਓ ਵੀਰ ਆ ਕੇ। ਲੋ ਜੀ ਬਾਈ ਜੀ, ਐਂਟਰੀ ਦੇਖ ਲਓ, ਬਹੁਤ ਸੋਹਣਾ ਬਣਾਇਆ ਬਾਈ। ਮੋਟਰਸਾਈਕਲ ਵੀ ਆਉਂਦਾ ਜਾਂਦਾ ਇਹਦੇ ਪਰ। ਗੱਬੇ ਹੈਗਾ ਤੁਰਨੇ ਵਾਲਾ। ਚੱਲ ਵੀ ਨਵੇਂ ਝੂਲੇ ਪਰ ਚੱਲ ਚੱਲ ਪੁੱਤ ਚੱਲ। ਬਹੁਤ ਸੋਹਣਾ ਬਣਾਇਆ ਵਾ ਵੀਰ।
ਵਾਹ ਜੀ ਵਾਹ, ਇੰਨੀ ਸਪੀਡ ਨਾਲ ਜਾਂਦੇ ਹੈਂ। ਇਹ ਹੁਣ ਹਿੱਲਣਾ ਸ਼ੁਰੂ ਹੋਊਗਾ, ਇਹ ਪਿੱਛੇ ਦਾ ਪੱਕਾ ਦਾ।
ਯਾਰ ਉਹਦੇ ਨਾਲੋਂ ਮਾੜਾ ਜਿਹਾ ਦੂਸਰਾ ਲੱਗਦਾ ਠੋਸ ਜਿਹਾ ਨਾ।
ਹਾਂ, ਉਹ ਕੱਲਾ ਪੈਦਲ ਆ ਤੁਰਨ ਵਾਸਤੇ। ਤੇ ਬਾਈ ਲੜੀਆਂ ਬੰਦ ਹੋ ਗਈਆਂ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਤੀਆਂ ਦੂਰ ਤੋਂ ਖੜ ਕੇ, ਉਹ ਫੋਟੋ ਬਣੀ ਵੀ ਤੀ ਨਾ। ਸ਼ਿਵ ਜੀ ਮਹਾਰਾਜ ਹੁਣ ਬੰਦ ਹੋ ਗਏ। ਪਹਿਲਾਂ ਸ਼ਿਵ ਜੀ ਦੀ ਫੋਟੋ ਦਿਖਦੀ ਤੀ, ਹੁਣ ਨਹੀਂ ਦਿਖਦੀ। ਹੁਣ ਲਾਈਟਾਂ ਆਫ ਕਰਤੀ ਇਹਨਾਂ ਨੇ। ਤੇ ਤੁਰਨੇ ਨੂੰ ਬਹੁਤ ਸੋਹਣਾ ਹੈ, ਵਧੀਆ ਸਫਾਈ ਸਫੂਈ ਹੈ, ਮਤਲਬ ਜੀ ਲੱਗ ਰਿਹਾ, ਕਹਿਣ ਦੀ ਗੱਲ ਇਹ ਹੈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਚਲੋ ਬਾਕੀ ਹੁਣ ਆਪਾਂ ਅੱਗੇ ਦੇਖਦੇ ਹਾਂ ਬਾਈ। ਹੇਮਕੁੰਟ ਸਾਹਿਬ ਗੁਰਦੁਆਰਾ ਪਹੁੰਚ ਗਏ ਆਪਾਂ। ਕਰੋ ਜੀ ਦਰਸ਼ਨ। ਮੱਥਾ ਆਪਾਂ ਬਾਈ ਸਵੇਰੇ ਟੇਕਾਂਗੇ ਨਹਾ ਨੂਹ ਕੇ। ਤੇ ਹੁਣ ਰੂਮ ਲੈ ਕੇ ਆਪਾਂ ਕਰੀਏ ਰੈਸਟ। ਲੋ ਜੀ ਬਾਈ, ਰੂਮ ਆਪਾਂ ਨੂੰ ਮਿਲ ਗਿਆ ਤੇ ਹੁਣ ਆਪਾਂ ਜਾ ਕੇ ਲੰਗਰ ਪਾਣੀ ਛਕੀਏ, ਫਿਰ ਕੱਪੜੇ ਲੈ ਕੇ ਆਪਾਂ ਚੱਲਦੇ ਰੂਮ 'ਚ। ਠੀਕ ਹੈ ਜੀ, ਮਿਹਰ ਕਰੇ ਰੱਬ। ਵਾਹਿਗੁਰੂ। ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ ਉੱਪਰ ਤੇ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਪਹੁੰਚ ਗਏ ਜੀ ਆਪਾਂ। ਤੇ ਬਾਕੀ ਹੁਣ ਟੇਕਦੇ ਆਪਾਂ ਮੱਥਾ। ਮੱਥਾ ਟੇਕ ਕੇ ਫਿਰ ਆਪਾਂ ਦੇਖਦੇ ਜੀ, ਪਿੱਛੇ ਤੁਹਾਨੂੰ ਦਿਖਾਵਾਂਗੇ ਵਿਊ। ਕਰੋ ਦਰਸ਼ਨ ਬਾਬਾ ਜੀ ਦੇ।